ਸਟੇਜ ਉਤੇ ਬਿਰਾਜਮਾਨ ਮੇਰੇ ਨਾਲ ਬਹੁਤ ਲੰਬਰਸ਼ਾ ਯੂਥ ਕਾਂਗਰਸ ਕੰਮ ਕੀਤਾ ਫਿਰ ਸੀਨੀਅਰ ਕਾਂਗਰਸ ਕੀਤਾ ਚੌਧਰੀ ਨਿਰਮਲ ਸਿੰਘ ਜੀ ਸਾਡੇ ਫਾਰਮਰ ਮਨਿਸਟਰ ਪਾਰਟੀ ਦੇ ਉਮੀਦਵਾਰ ਛੋਟਾ ਭਾਈ ਜਿਸ ਕਾਰਨ ਅਸੀਂ ਸਾਰੇ ਇਕੱਤਰ ਹੋ ਕੇ ਦਵਿੰਦਰ ਹੁੱਡਾ ਸਾਹਿਬ ਵੀ ਆਏ ਸੀ ਮੈਂ ਇੰਨਾ ਹੀ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਹੁੱਡਾ ਸਾਹਿਬ ਘਰ ਹੋ ਕੇ ਗਏ ਨੇ ਮਾਲਾ ਹਰ ਯਕੀਨ ਦਵਾ ਕੇ ਕਿ ਜੋ ਤੁਹਾਡੇ ਮਨ ਦੀਆਂ ਭਾਵਨਾਵਾਂ ਹੈ ਨੇ ਜੋ ਤੁਹਾਡੇ ਸਵਾਲ ਹੈ ਉਹ ਹੁਡਾ ਸਾਹਿਬ ਨੇ ਆਪਣੇ ਵੱਲੋਂ ਆਪਣੇ ਫਾਦਰ ਵੱਲੋਂ ਵਿਸ਼ਵਾਸ ਦਿਲਾਇਆ ਅਸੀਂ ਵੀ ਪਾਰਟੀ ਵੱਲੋਂ ਕਿਉਂਕਿ ਤੁਹਾਡੇ ਦਾਸ ਨੂੰ ਵੀ ਇੱਥੇ ਸਪੈਸ਼ਲੀ ਹਰਿਆਣਾ ਲੈਕਚਰਸ ਦੇ ਵਿੱਚ ਡਿਊਟੀ ਲੱਗੀ ਹੈ ਉਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਸਾਹਿਬ ਹਿੰਮਤ ਸਿੰਘ ਨੂੰ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਇੱਜ਼ਤ ਮਾਨ ਸਨਮਾਨ ਜਿਸ ਕਿਸਮ ਦੀ ਪੋਲੀਟਿਕਲ ਰੀਹੈਬਿਲੀਟੇਸ਼ਨ ਉਹ ਚਾਣਗੇ ਕੀਤੀ ਜਾਏਗੀ ਇਹ ਸਾਡੀ ਬਚਨਬੱਧ ਹੈ ਤੁਹਾਡੇ ਨਾਲ ਮੈਂ ਬਹੁਤ مشکور ਆ ਮੇਰੇ ਨਾਲ ਮੇਰੇ ਕੁਲੀਗ ਮਦਨ لال ਜਲਾਨਪੁਰ ਸਾਹਿਬ ਇਹ ਨਜ਼ਦੀਕੀ ਰਿਸ਼ਤੇਦਾਰ ਵੀ ਨੇ ਹਿੰਮਤ ਉਡਾ ਦੇ ਉਹ ਵੀ ਆਏ ਨੇ ਅਸੀਂ ਸਾਰਿਆਂ ਨੇ ਮਡੇ ਹੁਡਾ ਸਾਹਿਬ ਨੇ ਵੀ ਗੱਲ ਇਹਨਾਂ ਨਾਲ ਕੀਤੀ ਸੀ ਸਾਡੇ ਸੀਨੀਅਰ ਅਬਜ਼ਰਵਰ ਜਿਹੜੇ ਨੇ ਗਲੋਟ ਸਾਹਿਬ ਮਾਕਟ ਸਾਹਿਬ ਉਹਨਾਂ ਨੇ ਵੀ ਜ਼ਿਕਰ ਕੀਤਾ ਅਸੀਂ ਵੀ ਇੱਥੇ ਆਏ ਆ ਕਿਉਂਕਿ ਸਾਡਾ ਬਹੁਤ ਹੀ ਇਹ ਬੇਨਤੀ ਤੇ ਨੌਜਵਾਨ ਸਾਹਿਬ ਅੱਜ ਕਾਂਗਰਸ ਦੀ ਮੁੰਦੀ ਲੜਾਈ ਚ ਆ ਰਹੇ ਹੰਸਾ ਇਸ ਗੱਲ ਕਰ ਨਹੀਂ ਅਸੀਂ ਚੋਲੀ ਅੱਡ ਕੇ ਆਪਣੇ ਛੋਟੇ ਵੀਰ ਨੂੰ ਕਿਹਾ ਸੀ ਕਿ ਤੁਹਾਡੇ ਕੋਲ ਜੇ ਬਹੁਤ ਸਾਰਾ ਫਿਊਚਰ ਹੈ ਜੇ ਬਾਕੀ ਹੈ ਬਹੁਤ ਵੱਡੀਆਂ ਕੁਰਬਾਨੀਆਂ ਕਈ ਦਮਾ ਦੇਣੀਆਂ ਪੈਂਦੀਆਂ ਨੇ ਉਹਨਾਂ ਨੇ ਬਹੁਤ ਫਰਾਕ ਦਿੱਲੀ ਦੇ ਨਾਲ ਇਹ ਗੱਲ ਕਹੀ ਹੈ ਕਿ ਕਾਂਗਰਸ ਵਾਸਤੇ ਮੈਂ ਕੋਈ ਵੀ ਵੱਡੀ ਤੋਂ ਵੱਡੀ ਕੁਰਬਾਨੀ ਕਰਨ ਵਾਸਤੇ ਵੀ ਧਿਆਨ ਤੇ ਉਹਨਾਂ ਨੇ ਚੌਧਰੀ ਨਰਮਦ ਸਿੰਘ ਜੀ ਨੂੰ ਦਪਿੰਦਰ ਜੀ ਤੇ ਹੰਦਿਆਂ ਹਰੀਸੀ ਤੇ ਹੰਦਿਆਂ ਤੁਹਾਡੇ ਦਾਸ ਤੇ ਹੰਦਿਆਂ ਇੱਥੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ ਨੇ ਵਰਨ ਜੀ ਉਹਨਾਂ ਦੇ ਹੁੰਦਿਆਂ ਇਹ ਯਕੀਨ ਦੋ ਹੈ ਕਿ ਮੇਰਾ ਇੱਕ ਇੱਕ ਸਾਥੀ ਚੌਧਰੀ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਉਸ ਤਰ੍ਹਾਂ ਹੀ ਇਲੈਕਸ਼ਨ ਲੜੇਗਾ ਜਿਸ ਤਰ੍ਹਾਂ ਮੈਂ ਲੜਿਆ ਬੜਾ ਵੱਡਾ ਉਹਨਾਂ ਨੇ ਸਾਨੂੰ ਟੀਚਾ 40000 ਮੋੜਤਾ ਦਿੱਤਾ ਹੁਣ ਇਹਦੇ ਚ ਕਸਰ ਨਹੀਂ ਰਹਿਣੀ ਚਾਹੀਦੀ ਸ਼ਮਜੀ ਉਹਨੇ 40 ਤੋਂ ਤਾਂ ਨੂੰ ਜਾਣਾ ਚਾਹੀਦਾ ਹੈ ਪਿਛਾ ਨੂੰ ਨਹੀਂ ਮੁੜਨਾ ਚਾਹੀਦਾ ਤੋਂ ਮੈਂ ਤੁਹਾਨੂੰ ਲੰਬਾ ਨਾ ਜਾਂਦਾ ਹੋਇਆ ਤੁਹਾਡੀਆਂ ਭਾਵਨਾਵਾਂ ਅਸੀਂ ਬਹੁਤ ਚੰਗੀ ਤਰ੍ਹਾਂ ਸਮਝਦੇ ਕਿਉਂਕਿ ਜਿਸ ਤਰ੍ਹਾਂ ਤੁਹਾਡੇ ਨਾਲ ਅੱਜ ਜੋ ਤੁਹਾਡੀ ਭਾਵਨਾ ਸਾਡੇ ਨਾਲ ਵੀ ਕਈ ਵਾਰ ਇਡੇ ਲੰਬੇ ਸਫ਼ਰ ਦੇ ਵਿੱਚ ਬਹੁਤ ਕੁਝ ਪਾਰਟੀ ਪਿੱਛੇ ਚੱਲਣਾ ਪਿਆ ਦੇ ਉਸੇ ਪਾਰਟੀ ਫਿਰ ਤੁਹਾਨੂੰ ਕੰਪਨਸੇਟ ਵੀ ਕਰਦੀ। ਤਾਂ ਮੈਂ ਹਿੰਮਤ ਜੀ ਤੁਹਾਡਾ ਤੁਹਾਡੇ ਸਾਥੀਆਂ ਦਾ ਬਹੁਤ ਮਸ਼ਕੂਰ ਆ। ਜਿਹੜਾ ਖਿੜੇ ਮੱਥੇ ਕੋਈ ਚੀਜ਼ ਸਵੀਕਾਰ ਕਰਨੀ ਸਾਰਾ ਵੱਡੀ ਹੋਵੇ। ਲੱਤਾਂ ਖਿੱਚ ਕੇ ਕਰਨੀ। ਉਹਦੇ ਵਿੱਚ ਸਵਾਲ ਜਵਾਬ ਕਰਕੇ ਕਰਨੀ ਤੇ ਇੱਕ ਵਰਾਖ ਦੀ ਲੀਲਾ ਕਰਨੀ। ਇਹਦੇ ਵਿੱਚ ਬਹੁਤ ਫਰਕ ਹੈ ਸੋ ਅਸੀਂ ਬਹੁਤ ਤੁਹਾਡੇ ਮਸ਼ਕੂਰ ਆ। ਹਰ ਖੁਸ਼ੀ ਦੀ ਘੜੀ ਵਿੱਚ ਮੁਸ਼ਕਲ ਘੜੀ ਵਿੱਚ ਅਸੀਂ ਸਾਰੇ ਤੁਹਾਡਾ ਤੇ ਤੁਹਾਡੇ ਸਾਥੀਆਂ ਦਾ ਸਾਥ ਦੇਵਾਂਗੇ ਸੋ ਇੰਨਾ ਹੀ ਕਹਿਦਾ ਹੋਇਆ ਮੈਂ ਬੈਸਟ ਆਫ ਲੱਕ ਚੌਧਰੀ ਸਾਹਿਬ ਨੂੰ ਵੀ ਕਹਿਣਾ ਚੌਧਰੀ ਸਾਹਿਬ ਇੱਕੋ ਹੀ ਮੈਂ ਬੇਨਤੀ ਕਰਾਂਗਾ ਤੁਹਾਨੂੰ ਇਹ ਤੁਹਾਡਾ ਛੋਟਾ ਭਾਈ ਪਹਿਲੇ ਵੀ ਤੁਹਾਡੀ ਮਦਦ ਕਰਦਾ ਰਿਹਾ ਤੇ ਅੱਜ ਵੀ ਤੁਹਾਡੀ ਮਦਦ ਕਰੇਗਾ ਉਸੇ ਹੀ ਫਰਾਗ ਦੇ ਲਈ ਨਾਲ ਜਿਸ ਫਰਾਗ ਦੇ ਲਈ ਨਾਲ ਅੱਜ ਹਿੰਮਤ ਸਿੰਘ ਤੇ ਦੇ ਸਾਥੀਆਂ ਨੇ ਤੁਹਾਡੀ ਇਲੈਕਸ਼ਨ ਲੜਾ ਕੇ ਤੁਹਾਨੂੰ ਕਾਮਯਾਬ ਕਰਨਾ ਹੈ ਇਹਦੇ ਵਿੱਚ ਕੋਈ ਕਸਰ ਨਹੀਂ ਰਹੇ ਦੀ ਜੀ ਤੁਹਾਨੂੰ ਵੀ ਇਹਨਾਂ ਨੂੰ ਉਸ ਤਰ੍ਹਾਂ ਹੀ ਅਪਣਾਉਣਾ ਪਏਗਾ ਜਿਸ ਤਰ੍ਹਾਂ ਅੱਜ ਵੋਟਾਂ ਦੇ ਵਿੱਚ ਇਹਨਾਂ ਨੇ ਤੁਹਾਨੂੰ ਬਿਨਾਂ ਸੋਚ ਵਿਚਾਰ ਤੇ ਵੱਡੇ ਪੇਮਾਨੇ ਤੇ ਆਪਣੀ ਆਪਣੀ ਜਗ੍ਹਾ ਤੇ ਤੁਹਾਡੇ ਵਾਸਤੇ ਤਰਦਦ ਕਰਨਾ ਤੁਸੀਂ ਵੀ ਉਹੀ ਫਰਾਗ ਦੇ ਲਈ ਬਖਾਰਨੀ ਹੈ ਜ਼ਿੰਦਗੀ ਦੇ ਵਿੱਚ ਪਰਮਾਤਮਾ ਵੀ ਮੈਂ ਵੇਖਿਆ ਉਸੇ ਲੀਡਰ ਨਾਲ ਚੱਲਦਾ ਹੈ ਜਿਹੜਾ ਫਰਾਗ ਦੇ ਤੋ ਤੋਹੇ ਨੂੰ ਪੂਰਾ ਅਹਿਸਾਸ ਹੈ ਚੌਧਰੀ ਨਿਰਮਲ ਸਿੰਘ ਤੇ ਮੈਂ ਹਰੀਜੀ 1952 ਦੇ ਵਿੱਚ ਤੁਹਾਡੇ 1952 ਕਹਿੰਦਾ 82 ਉਹਨਾਂ ਜਵੈਤ ਜੰਮੇ ਲੇਟਾ ਤੁਹਾਡੇ ਜੋ ਸਾਥ ਤੇ ਜੰਮੇ ਹੋਣੇ ਤੁਸੀਂ جانتے ਮੈਂ 50 ਸਾਲ ਬਾਅਦ ਚ ਹੋਇਆ ਭਾਈ ਨਹੀਂ ਵਰਕੇ 82 ਦੀ ਗੱਲ ਕਰ ਤੁਹਾਡੇ ਦਾਸ ਨੂੰ ਸਾਰਿਆਂ ਨੂੰ ਛੋਟੀ ਉਮਰ ਚ ਹਿੰਦੁਸਤਾਨ ਸਾਡੇ 25 ਸਾਲ ਦੀ ਉਮਰ ਚ ਰਜੀਵ ਵਾਦੀ ਹੋਣਾ ਨੇ ਪੰਜਾਬ ਦਾ ਯੂਥ ਕਾਂਗਰਸ ਦਾ ਪ੍ਰਧਾਨ ਬਣ ਇਹ ਮੇਰੇ ਵੀਰ ਉਦੋਂ ਹਰਿਆਣਾ ਯੂਥ ਕਾਂਗਰਸ ਦੇ ਪ੍ਰਧਾਨ ਸੀ ਤੋਂ ਲੰਬਾਰ ਸਾਹਿਬੀ ਉਦੋਂ ਦਾ ਹੀ ਆਪਣਾ ਰਾਪਤਾ ਵੀ ਰੱਖਿਆ ਪਿਆਰ ਵੀ ਰੱਖਿਆ ਤੇ ਮੈਂ ਸਮਝਦਾ ਬੜੀ ਇਹ ਖੁਸ਼ਕਿਸਮਤੀ ਦੀ ਗੱਲ ਹੈ ਕਿ ਦਾਸ ਨੂੰ ਪਹਿਲਾ ਹੀ ਮੌਕਾ ਮਿਲਿਆ ਕੋਈ ਹਰਿਆਣੇ ਵਿੱਚ ਆ ਕੇ ਪਾਰਟੀ ਵਾਸਤੇ ਕੁਝ ਚੰਗਾ ਕਰਨ ਦਾ ਕਿ ਅਸੀਂ ਆਪਣੇ ਇੱਕ ਭਰਾ ਦੇ ਇਸ ਲੇਖੇ ਦੇ ਵਿੱਚ ਜਿੰਨਾ ਵੀ ਯੋਗਦਾਨ ਬਾਅਦ ਤੇ ਪਾਵਾਂਗੇ ਬਟ ਆ ਇੱਕ ਬਹੁਤ ਵੱਡਾ ਯੋਗਦਾਨ ਤੋ ਇਹਦਾ ਸਿਹਰਾ ਵੀ ਪ੍ਰਮਾਤਮਾ ਦੇ ਸਾਡੇ ਸਿਰ ਤੇ ਹੈ ਤੋ ਮੈਂ ਪ੍ਰਮਾਤਮਾ ਦਾ ਵੀ ਸ਼ੁਕਰਾਨਾ ਕਰਨਾ ਚਾਹਨਾ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ